ਕਾਰਗਿਲ ਵਿਜੇ ਦਿਵਸ ਜਿੱਥੇ ਦੇਸ਼ ਭਰ ਵਿੱਚ ਮਨਾਇਆ ਜਾ ਰਿਹਾ ਹੈ, ਉੱਥੇ ਹੀ ਕਾਰਗਿਲ ਦੀ ਜੰਗ ਦੌਰਾਨ ਸ਼ਹੀਦ ਹੋਏ ਜਵਾਨਾਂ ਨੂੰ ਵੀ ਯਾਦ ਕੀਤਾ ਜਾ ਰਿਹਾ ਹੈ। ਉਸੇ ਦੇ ਚਲਦੇ ਅਜਨਾਲਾ ਦੇ ਸ਼ਹੀਦ ਪ੍ਰਵੀਨ ਕੁਮਾਰ ਦੀ ਯਾਦ ਵਿੱਚ ਬਣੀ ਪਾਰਕ ਵਿੱਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਨੂੰਹ ਐਡਵੋਕੇਟ ਅਮਨਦੀਪ ਕੌਰ ਧਾਲੀਵਾਲ ਵੱਲੋਂ ਸ਼ਹੀਦ ਪ੍ਰਵੀਨ ਕੁਮਾਰ ਦੀ ਮਾਤਾ ਸੁਮਿਤਰਾ ਦੇਵੀ ਨੂੰ ਨਾਲ ਲੈ ਕੇ ਸ਼ਹੀਦ ਪ੍ਰਵੀਨ ਕੁਮਾਰ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਉੱਥੇ ਹੀ ਸ਼ਹੀਦ ਪ੍ਰਵੀਨ ਕੁਮਾਰ ਦੀ ਯਾਦ ਵਿੱਚ ਪੌਦੇ ਲਗਾਏ ਗਏ। ਇਸ ਮੌਕੇ ਐਡਵੋਕੇਟ ਅਮਨਦੀਪ ਕੌਰ ਧਾਲੀਵਾਲ ਨੇ ਕਿਹਾ ਕਿ ਕਾਰਗਿਲ ਦੀ ਜੰਗ ਦੌਰਾਨ ਸ਼ਹੀਦ ਹੋਏ ਪ੍ਰਵੀਨ ਕੁਮਾਰ ਦੀ ਯਾਦ ਵਿੱਚ ਅੱਜ ਉਹਨਾਂ ਵੱਲੋਂ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ ਅਤੇ ਪੌਦੇ ਲਗਾਏ ਗਏ।
ਹਾਂਜੀ ਮਾਤਾ ਜੀ, ਕੀ ਨਾਂ ਹੈ, ਕੀ ਕਹਿਣਾ ਚਾਹੁੰਦੇ ਹੋ, ਅੱਜ ਯਾਦ ਕੀਤਾ ਜਾ ਰਿਹਾ ਤੁਹਾਨੂੰ?
ਧੰਨਵਾਦ। ਮੈਨੂੰ ਕੁਛ ਨਹੀਂ ਜੇ ਪਤਾ ਕੀ ਕਹਿਣਾ ਆ ਕੀ ਨਹੀਂ। ਮੇਰਾ ਬੇਟਾ ਲੋ ਸ਼ਹੀਦ ਹੋਇਆ ਦੇਸ਼ ਦੇ ਬਦਲੇ। ਚਲੋ ਬਹੁਤ ਵਧੀਆ,
ਕਿੰਨਾ ਕੁ ਮਾਣ ਹੈ ਆਪਣੇ ਪੁੱਤ?
ਬਹੁਤ ਮਾਣ ਆ ਵੀ ਚਲੋ ਦੁਨੀਆ ਤੇ ਨਾਂ ਕਰਕੇ ਗਿਆ ਮਾਂ ਬਾਪ ਦਾ ਸ਼ਹੀਦ ਹੋਇਆ।
ਮਾਤਾ ਜੀ, ਜਦੋਂ ਪਾਰਕ ਚ ਆਉਂਦੇ ਜੇ ਪੁੱਤ ਦੀ ਯਾਦ ਆਉਂਦੀ?
ਹਾਂ, ਬੜੀ ਯਾਦ ਆਉਂਦੀ ਹੈ। ਪਿਓ ਦਾ ਵੀ ਇੱਥੇ ਸੇਵਾ ਕਰਦੇ ਹੁੰਦੇ ਸੀਗੇ, ਬੂਟਿਆਂ ਨੂੰ ਪਾਣੀ ਪਾਉਂਦੇ, ਨਾਲੇ ਨਮਸਕਾਰ ਕਰਦੇ ਸੀਗੇ ਆਪਣੇ ਬੇਟੇ ਤੇ। ਯਾਦ ਤੇ ਕਿਤੇ ਭੁੱਲਦੀ ਨਹੀਂ ਜੀ।
ਅੱਜ ਪੱਚੀ ਸਾਲ ਹੋ ਗਏ ਨੇ, ਕਿੰਨੀਆਂ ਕੁ ਯਾਦਾਂ ਨੇ ਅੱਜ ਉਹਨਾਂ
ਹਾਂਜੀ, ਬਹੁਤ ਜ਼ਿਆਦਾ ਆ, ਭੁੱਲਦੇ ਹੀ ਨਹੀਂ। ਜਿੱਦਣ ਮਰ ਜਾਵਾਂਗੇ ਉਦਣ ਭੁੱਲ ਜਾਣਾ ਹੈ।
ਅੱਜ ਤੇ ਅਹ, ਸਾਡੇ ਸ਼ਹੀਦ ਕਾਰਗਿਲ ਦੇ ਦੌਰਾਨ, ਜਿਹੜੀ ਆਪਣੀ ਕਾਰਗਿਲ ਲੜਾਈ ਦੇ ਦੌਰਾਨ ਸ਼ਹੀਦ ਹੋਏ ਪ੍ਰਵੀਨ ਕੁਮਾਰ ਜੀ, ਅਸੀਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਆਏ ਸੀ। ਬੜਾ ਔਖਾ ਟਾਈਮ ਸੀਗਾ। ਉਹਨਾਂ ਦੇ ਮਾਤਾ ਜੀ ਵੀ ਸਾਡੇ ਨਾਲ ਨੇ। ਉਹਨਾਂ ਦੀ ਯਾਦ 'ਚ ਤੇ ਸ਼ਹਿਰ ਵਾਸੀਆਂ ਨੇ ਇੱਥੇ ਪਾਰਕ ਵੀ ਬਣਾਇਆ ਹੋਇਆ, ਤੇ ਜਿਹੜੀ ਸੱਚੀ ਸ਼ਰਧਾਂਜਲੀ ਦੇਣ ਵਾਸਤੇ ਅਸੀਂ ਉਹਨਾਂ ਨੂੰ ਇੱਥੇ ਪਾਰਕ ਦੇ ਵਿੱਚ ਬੂਟੇ ਵੀ ਲਗਾਏ ਨੇ ਅੱਜ, ਤਾਂ ਕਿ ਜਿਹੜਾ ਐਨਵਾਇਰਮੈਂਟ ਦਾ ਵੀ ਧਿਆਨ ਹੋਵੇ ਤੇ ਉਹਨਾਂ ਨੂੰ ਸ਼ਹੀਦਾਂ ਨੂੰ ਅੱਜ ਦੇ ਦਿਨ ਅਸੀਂ ਇੱਕ ਸੱਚੀ ਸ਼ਰਧਾਂਜਲੀ ਵੀ ਦੇ ਸਕੀਏ।
प्रॉपर्टी बेचने और खरीदने के लिए संपर्क करें फेयर डील प्रॉपर्टीज।